ਹੈਲੋ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਤਾਂ ਅੱਜ ਦਾ ਆਪਣਾ ਟੌਪਿਕ ਹੈਗਾ ਕਿ YouTube ਤੇ ਚੈਨਲ ਬਣਾਉਣ ਤੋਂ ਬਾਅਦ ਸਾਰੀ ਸੈਟਿੰਗ ਕਿਵੇਂ ਕਰੀਦੀ ਹੈ। ਜੇਕਰ ਆਪਾਂ YouTube ਤੋਂ ਪੈਸਾ ਕਮਾਉਣਾ ਹੈ ਤਾਂ ਚੈਨਲ ਦੀ ਸੈਟਿੰਗ ਕਰਨੀ ਜ਼ਰੂਰੀ ਹੈ, ਜਿਹੜੀ ਕਿ Google ਵਿੱਚ ਜਾ ਕੇ YT studio open ਕਰਾਂਗੇ, ਉਹਦੇ ਵਿੱਚ ਸਾਰੀ ਸੈਟਿੰਗ ਕਰਾਂਗੇ ਅਤੇ ਸਾਡਾ ਥੰਬਨੇਲ ਵੀ ਤਾਂ ਹੀ ਲੱਗੂਗਾ ਜੇ ਸੈਟਿੰਗ ਕਰਾਂਗੇ। ਅਤੇ ਨਾਲੇ ਜੇ 15 ਮਿੰਟ ਦੀ ਵੀਡੀਓ ਆਪਾਂ YouTube ਤੇ ਪਾਉਣੀ ਹੈ ਤਾਂ ਉਹਦੇ ਵਾਸਤੇ ਸੈਟਿੰਗ ਕਰਨਾ ਜ਼ਰੂਰੀ ਹੈ। ਤਾਂ ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਆਪਾਂ ਫੋਨ ਦੀ ਸਕਰੀਨ ਤੇ, ਤੇ ਆਪਾਂ ਓਪਨ ਕਰਾਂਗੇ ਕ੍ਰੋਮ ਬਰਾਊਜ਼ਰ। ਇਹ ਸਾਰਾ ਕੰਮ ਤੁਸੀਂ Google ਵਿੱਚ ਵੀ ਕਰ ਸਕਦੇ ਜੀ। ਇੱਥੇ ਆਪਾਂ ਸਰਚ ਕਰਾਂਗੇ YouTube studio logging. ਮੈਂ ਬਾਰ-ਬਾਰ ਇੱਥੇ ਓਪਨ ਕਰਦੀ ਰਹਿੰਦੀ ਹਾਂ। ਦੇਖੋ, ਮੇਰੇ ਤੇ ਲਿਖਿਆ ਆਉਂਦਿਆ ਵਾ, ਕਿਉਂਕਿ ਮੈਂ ਬਾਰ-ਬਾਰ ਇੱਥੇ ਓਪਨ ਕਰਦੀ ਰਹਿੰਦੀ। ਮੈਂ ਇਹਨੂੰ ਟੱਚ ਕਰਕੇ ਓਪਨ ਕਰ ਲੈਂਦੀ। ਉਸ ਤੋਂ ਬਾਅਦ ਆ 3 ਡੋਟ ਨੁੱਕਰ ਦੇ ਵਿੱਚ ਚਿੱਟੇ ਜਿਹੇ ਤਿੰਨ ਤਿੰਨ ਬਿੰਦੇ ਦਿਖਾਈ ਦੇਂਦਾ ਨਾ ਤੁਹਾਨੂੰ, ਇਸ ਨੂੰ ਦੱਬਣਾ। ਦੱਬਣ ਤੋਂ ਬਾਅਦ ਡੈਸਕਟਾਪ ਦੇ ਵਿੱਚ ਇਹਨੂੰ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਨਾ ਤੇ ਆਪਣਾ ਫੋਨ ਕੰਪਿਊਟਰ ਵਾਂਗੂ ਚੱਲਣਾ, ਕਿ ਜਿੱਦਾਂ ਕੰਪਿਊਟਰ ਵਿੱਚ ਚੱਲਦਾ ਹੁੰਦਾ ਨਾ, ਉਸ ਤਰੀਕੇ ਨਾਲ ਚੱਲਣਾ ਵਾ। ਤਾਂ ਇੱਥੇ ਸਾਹਮਣੇ ਆਪਣੇ ਇੱਕ ਨਵਾਂ ਪੇਜ ਓਪਨ ਹੋਏਗਾ। ਇੱਥੇ ਲਿਖਿਆ ਲੌਗਿੰਗ ਆ, ਮਾੜਾ ਜਿਹਾ ਜ਼ੂਮ ਕਰ ਲੈਂਦੇ ਆ। ਆਪਾਂ ਲੌਗਿੰਗ ਤੇ ਦੱਬ ਦੇਣਾ ਤੇ ਸਿੱਧਾ ਆਪਾਂ ਨੂੰ ਇਹਨੇ ਆਪਣੀ ਸੈਟਿੰਗ ਵਿੱਚ ਲੈ ਜਾਣਾ, ਆਪਣੇ ਚੈਨਲ ਤੇ, ਜਿੱਥੇ ਕਿ ਆਪਾਂ ਪੂਰੀ ਸੈਟਿੰਗ ਚੈਨਲ ਦੀ ਕਰਨੀ ਹੈ। ਇਹ ਨੈਟ ਸਲੋ ਚੱਲਣ ਦਿਆ, ਇਸ ਕਰਕੇ ਥੋੜ੍ਹਾ ਜਿਹਾ ਵੇਟ ਕਰੋ, ਇਹਨੇ ਆਪੇ ਹੀ ਉੱਥੇ ਰੋ ਆਊਟ ਆਪੇ ਹੀ ਹੋ ਜਾਣਾ ਉੱਥੇ। ਤਾਂ ਆਪਣੇ ਸਾਹਮਣੇ ਫੇਰ ਤੋਂ ਇੱਕ ਨਵਾਂ ਪੇਜ ਖੁੱਲ੍ਹ ਕੇ ਆਏਗਾ ਆਪਣੇ ਚੈਨਲ ਦਾ ਕਸਟਮਾਈਜ਼, ਜਿੱਥੇ ਆਪਾਂ ਸਾਰਾ ਕਰਨਾ। ਇੱਥੇ ਤੁਹਾਨੂੰ ਕੋਰਨਰ ਤੇ ਇੱਕ ਨਿੱਕਾ ਜਿਹਾ ਆਈਕਨ ਦਿਖਣ ਦਿਆ ਨਾ, ਛੋਟਾ ਜਿਹਾ ਸੈਟਿੰਗ ਦਾ ਨਿਸ਼ਾਨ ਹੈ ਜਿਹੜਾ, ਆਪਾਂ ਉਹਨੂੰ ਦੱਬਣਾ ਵਾ। ਆਹ ਵੇਖੋ, ਉਹ ਥੱਲੇ ਨੁੱਕਰ ਦੇ ਵਿੱਚ ਲੱਗਾ, ਉਹਨੂੰ ਦੱਬ ਕੇ ਅਤੇ ਫੇਰ ਤੋਂ ਆਪਣੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਏਗਾ। ਸਾਰਾ ਮੇਨ ਕੰਮ ਆਪਣਾ ਇੱਥੇ ਹੀ ਆ, ਜਿਹੜਾ ਕਿ ਆਪਾਂ ਚੈਨਲ ਦੀ ਸੈਟਿੰਗ ਕਰਨਾ। ਸਭ ਤੋਂ ਪਹਿਲਾਂ ਆਉਂਦੀ ਹੈ ਕਰੰਸੀ ਦੀ ਆਪਸ਼ਨ। ਇਹਦਾ ਇਹ ਮਤਲਬ ਆ ਕਿ ਇਹ ਆਪਾਂ ਨੂੰ ਡਾਲਰਾਂ ਵਿੱਚ ਪੈਸੇ ਵਿਖਾਊਗਾ ਜਾਂ ਇੰਡੀਅਨ ਰੁਪੀਸ ਵਿੱਚ, ਤੇ ਆਪਾਂ ਜੋ ਮਰਜ਼ੀ ਕਰ ਸਕਦੇ, ਭਾਵੇਂ ਇੰਡੀਆ ਕਰ ਸਕਦੇ ਜਾਂ ਡਾਲਰ, ਇਹਦੀ ਕੋਈ ਮੈਟਰ ਨਹੀਂ ਜੀ। ਦੂਜਾ ਕੰਮ ਹੈ, ਇੱਥੇ ਥੱਲੇ ਲਿਖਿਆ ਚੈਨਲ, ਆਪਾਂ ਉਹਨੂੰ ਪ੍ਰੈਸ ਕਰਕੇ ਫਿਰ ਤੋਂ ਇੱਕ ਨਵਾਂ ਪੇਜ ਆਪਣੇ ਸਾਹਮਣੇ ਓਪਨ ਹੋਵੇਗਾ। ਅਤੇ ਪਹਿਲੀ ਆਪਣੇ ਸਾਹਮਣੇ ਆਪਸ਼ਨ ਆਉਂਦੀ ਹੈ ਕਿ ਇੰਡੀਆ ਕੰਟਰੀ, ਮਤਲਬ ਕਿ ਆਪਾਂ ਜਿੱਥੋਂ ਦੇ ਰਹਿਣ ਵਾਲੇ, ਆਪਾਂ ਆਪਣੀ ਕੰਟਰੀ ਭਰਾਂਗੇ ਉੱਥੇ, ਹਨਾ। ਤਾਂ ਅਸੀਂ ਇੰਡੀਆ ਦੇ ਰਹਿਣ ਵਾਲੇ ਹਾਂ। ਆ ਨਿੱਕਾ ਜਿਹਾ ਐਰੋ ਦੱਬ ਕੇ ਤੇ ਇੱਥੇ ਆਪਾਂ ਆਪਸ਼ਨਾਂ ਆਪਣੇ ਕੋਲ ਬਹੁਤ ਸਾਰੀਆਂ ਆਉਣਗੀਆਂ। ਜਿੱਥੋਂ ਦੇ ਤੁਸੀਂ ਰਹਿਣ ਵਾਲੇ, ਤੁਸੀਂ ਉਹ ਆਪਸ਼ਨ ਸਿਲੈਕਟ ਕਰਨੀ ਆ। ਤੇ ਅਸੀਂ ਇੰਡੀਆ ਤੋਂ ਆ ਤੇ ਅਸੀਂ ਇੰਡੀਆ ਲੱਭ ਕੇ ਤੇ ਇੱਥੇ ਸਿਲੈਕਟ ਕਰ ਲੈਂਦੇ ਆ, ਹਨਾ। ਦੂਜੀ ਸੈਟਿੰਗ ਆ ਕੀਵਰਡਸ। ਆ ਦੇਖੋ, ਜਿਹੜਾ ਡੱਬਾ ਜਿਹਾ ਬਣਿਆ, ਇਹਦੇ ਵਿੱਚ ਮੈਂ ਆਪਣੇ ਨਾਮ ਦੇ ਟੈਗ ਲਾਏ ਹੋਏ ਆ। Punjabi tech girl, tech girl, Punjabi channel tech, how to tech girl, how to tech video, tech Punjabi, Punjabi channel video, how to tech, ਹਨਾ। ਮੈਂ ਇੱਦਾਂ ਦੇ ਕਿੰਨੇ ਚੈਨਲ ਕੀਵਰਡ ਲਾਏ ਹੋਏ ਆ। ਤੁਸੀਂ ਆਪਣੇ ਹਿਸਾਬ ਨਾਲ ਟੈਗ ਲਾਉਣੇ ਆ। ਜਿੱਦਾਂ ਜੇ ਤੁਹਾਡਾ ਬਲੋਗਿੰਗ ਦਾ ਚੈਨਲ ਹੈ ਤਾਂ ਤੁਸੀਂ ਬਲੋਗਿੰਗ ਦੇ ਹਿਸਾਬ ਨਾਲ ਲਾਉਣੇ ਆ।
ਅਗਰ ਤੁਹਾਡਾ ਕੁਕਿੰਗ ਦਾ ਚੈਨਲ ਹੈ ਤਾਂ ਕੁਕਿੰਗ ਰਿਲੇਟਿਡ ਮਤਲਬ ਟੈਗ ਲਾਉਣੇ ਆ। ਅਗਰ ਤੁਹਾਡਾ ਬਿਊਟੀ ਦਾ ਮੇਕਅਪ ਦੁਆਰਾ ਹੈ ਤਾਂ ਤੁਸੀਂ ਉਹੋ ਹੀ ਮੇਕਅਪ ਦੁਆਰਾ ਟੈਗ ਲਾਉਣੇ ਆ। ਇਸ ਟੈਗ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਜਿਹੜੇ ਵੀ ਲੋਕ ਸਰਚ ਕਰਦੇ ਨਾ, ਜਿਹੜਾ ਵੀ ਚੈਨਲ ਹੈ, ਉਹ ਇਹਨਾਂ ਟੈਗ ਜਿਹੜੇ ਨਾ ਇਹ ਰੈਂਕ ਕਰਦੇ ਆ ਤੇ ਇਹਦੇ ਨਾਲ ਸਾਡਾ ਚੈਨਲ ਸਰਚ ਵਿੱਚ ਆਉਂਦਾ ਹੈ। ਤੁਸੀਂ ਆਪਣਾ ਨਾਂ ਤਿੰਨ ਚਾਰ ਵਾਰੀ ਗਲਤ ਤਰੀਕੇ ਨਾਲ, ਸਿੱਧੇ ਤਰੀਕੇ ਨਾਲ, ਜਿੱਦਾਂ ਵੀ ਲਿਖ ਸਕਦੇ ਉੱਦਾਂ ਲਿਖੋ। ਤੁਸੀਂ ਆਪਦੇ ਮਾਈਂਡ 'ਚ ਇਹ ਸੋਚਣਾ ਕਿ ਕਿਸ ਤਰੀਕੇ ਨਾਲ ਲੋਕ ਸਾਨੂੰ ਸਰਚ ਕਰ ਸਕਦੇ ਆ। ਪੁੱਠਾ ਲਿਖੋ, ਸਿੱਧਾ ਲਿਖੋ, ਉਸੇ ਤਰੀਕੇ ਨਾਲ ਲੋਕ ਮਤਲਬ ਕਿ ਸਰਚ ਕਰਦੇ ਆ। ਕੋਈ ਇੰਨਾ ਮਤਲਬ ਕਿ ਸਿੱਧੀ ਸਪੈਲਿੰਗ ਕੋਈ ਲਿਖਦਾ ਨਹੀਂ ਆ ਤੇ ਜਿੱਦਾਂ ਦੀ ਕਿਸੇ ਨੂੰ ਆਉਂਦੀ, ਉਹ ਆਪਣੇ ਹਿਸਾਬ ਨਾਲ ਲਿਖ ਕੇ ਸਰਚ ਮਾਰ ਲੈਂਦਾ ਵਾ। ਹੁਣ ਚੱਲਦੇ ਤੀਜੀ ਸੈਟਿੰਗ ਵਾਲੇ, ਥੋੜ੍ਹਾ ਜਿਹਾ ਉੱਪਰ ਨੂੰ ਕਰਦੇ ਹਾਂ ਸਕਰੋਲ ਤੇ ਇੱਥੇ ਆਪਣੇ ਕੋਲ ਤਿੰਨ ਆਪਸ਼ਨਾਂ ਆਉਂਦੀਆਂ। ਇਹ ਤਿੰਨ ਆਪਸ਼ਨਾਂ ਦਾ ਮਤਲਬ ਹੈਗਾ ਕਿ ਤੁਹਾਡਾ ਬੱਚਿਆਂ ਵਾਲਾ ਚੈਨਲ ਹੈ ਜਾਂ ਵੱਡਿਆਂ ਵਾਲਾ ਚੈਨਲ ਹੈ ਨਾ। ਜੇ ਤੁਸੀਂ ਬੱਚਿਆਂ ਨੂੰ ਆਪਣਾ ਕਿਡਸ ਦਾ ਕੰਟੈਕਟ ਹੈ ਤਾਂ ਤੁਸੀਂ ਪਹਿਲੇ ਵਾਲੇ ਤੇ ਯੈਸ ਕਰੋਗੇ ਤੇ ਜੇ ਤੁਸੀਂ ਵੱਡਿਆਂ ਨੂੰ ਕੰਟੈਕਟ ਆਪਣਾ ਦਿਖਾਉਣਾ ਹੈ ਤਾਂ ਫਿਰ ਤੁਸੀਂ ਦੂਜੇ ਵਾਲੇ ਨੂੰ ਕਰੋਗੇ, ਹੈ ਨਾ, ਟਿਕ ਕਰੋਗੇ। ਤੇ ਬਸ ਜੇ ਤੇ ਇੱਕ ਵਾਰੀ ਪੱਕਾ ਕਰ ਦੋਗੇ, ਉਹ ਪੱਕਾ ਹੋ ਜਾਣਾ। ਤੇ ਇਸ ਕਰਕੇ ਸੋਚ ਸਮਝ ਕੇ ਕਰਿਓ ਕਿ ਤੁਹਾਡਾ ਫਿਰ ਤੁਹਾਡੀ ਵੀਡੀਓ ਉਹਨੂੰ ਹੀ ਰਿਕਮੈਂਡ ਹੋਵੇਗੀ, ਜਾਂ ਬੱਚਿਆਂ ਨੂੰ ਜਾਂ ਵੱਡਿਆਂ ਨੂੰ, ਜੇ ਤੁਸੀਂ ਕਰਨੀ। ਤੇ ਉੱਪਰ ਨੂੰ ਸਕਰੋਲ ਕਰਦੇ ਹਾਂ, ਬਾਕੀ ਕੋਈ ਵੀ ਐਡੀ ਵੱਡੀ ਸੈਟਿੰਗ ਨਹੀਂ ਹੈਗੀ, ਇਹਨੂੰ ਜਿੱਦਾਂ ਦਾ ਹੈਗਾ ਉੱਦਾਂ ਰਹਿਣ ਦਿਓ। ਤੇ ਬਾਕੀ ਚੱਲਦੇ ਹਾਂ ਫਿਰ ਅਗਲੀ ਸੈਟਿੰਗ ਦੇ ਵਿੱਚ ਤੇ ਫਿਰ ਆਪਣੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਏਗਾ। ਆ ਦੇਖੋ, ਆਪਣੇ ਸਾਹਮਣੇ ਤਿੰਨ ਆਪਸ਼ਨਾਂ ਆਉਂਦੀਆਂ। ਪਹਿਲੀ ਆਪਸ਼ਨ ਤੇ ਚੈਨਲ ਬਣਾਉਂਦਿਆਂ ਸਾਰੀ ਆਪੇ ਹੀ ਇਨੇਬਲ ਹੋ ਜੂਗੀ। ਦੂਜੀ ਆਪਸ਼ਨ ਹੈ ਨਾ ਜਿਹੜੀ, ਇਹ ਆਪਣੇ ਫੋਨ ਦੇ ਨਾਲ ਵੈਰੀਫਿਕੇਸ਼ਨ ਇਹਨੂੰ ਕਰਨਾ ਪੈਂਦਾ, ਜਿਹਨੂੰ ਕਹਿੰਦੇ ਵੈਰੀਫਾਈਡ। ਇਸ ਕਰਕੇ ਤੇ ਇਹ ਆਪਣੇ ਨੰਬਰ ਨਾਲ ਹੀ ਹੋਣੀ ਆ। ਇਹ ਇਸ ਕਰਕੇ ਹੁੰਦੀ ਹੈ ਕਿ ਆਪਾਂ ਥੰਬਨੇਲ ਲਾ ਸਕਦੇ ਹਾਂ ਅਤੇ ਲੌਂਗ ਵੀਡੀਓ ਪਾ ਸਕਦੇ ਹਾਂ। ਆਹ ਦੇਖਿਆ ਨਾ, 15 ਮਿੰਟਸ ਹਨਾ ਵੀ ਵੱਧ ਵੀਡੀਓ ਪਾ ਸਕਦੇ ਹਾਂ। ਅਤੇ ਜਿਹੜੀ ਤੀਜੀ ਆ, ਤੇ ਇਹ ਆਪਾਂ ਜਦੋਂ ਚੈਨਲ ਤੇ ਆਪੇ ਵੀਡੀਓ ਪਾਈ ਜਾਵਾਂਗੇ, ਪਾਈ ਜਾਵਾਂਗੇ ਤੇ ਇਹ ਆਪੇ ਹੀ ਇਨੇਬਲ ਹੋ ਜਾਣੀ ਹੈ, ਇਹਨੂੰ ਕੋਈ ਲੋੜ ਨਹੀਂ। ਵੈਰੀਫਿਕੇਸ਼ਨ ਫੋਨ ਨੰਬਰ ਹੈ ਨਾ, ਮੇਰਾ ਹੋਇਆ ਹੈ ਤੇ ਮੈਂ ਇਹਨੂੰ ਵੈਰੀਫਾਈ ਕਰ ਲਿਆ ਵਾ। ਤੇ ਜੇ ਤੁਹਾਡਾ ਨਹੀਂ ਹੋਇਆ ਤੇ ਇੱਥੇ ਬਲੂ ਕਲਰ ਦਾ ਟਿੱਕ ਆਏਗਾ ਤੇ ਉਹਨੂੰ ਦੱਬ ਕੇ ਉਹਦੇ ਵਿੱਚ ਇੰਡੀਆ ਕੰਟਰੀ ਸਿਲੈਕਟ ਕਰਨੀ ਆ ਤਾਂ ਨੰਬਰ ਪਾ ਦੇਣਾ ਤੇ ਉਹਨੂੰ ਟਿਕ ਕਰ ਦੇਣਾ ਤੇ ਉਸੇ ਟਾਈਮ ਵੈਰੀਫਾਈਡ ਹੋ ਜਾਣਾ ਤੁਹਾਡਾ। ਉਹ ਤੋਂ ਬਾਅਦ ਥੱਲੇ ਆ ਕਲੋਜ਼ ਤੇ ਸੇਵ ਲਿਖਿਆ, ਤੇ ਜੇ ਤੁਸੀਂ ਇਹਦੇ ਵਿੱਚ ਚੇਂਜ ਕੀਤੇ ਹੋਣਗੇ ਤੇ ਸੇਵ ਦਾ ਆਪਸ਼ਨ ਤੁਹਾਡੇ ਕੋਲ ਆਊਗਾ ਤੇ ਇਹਨੂੰ ਸੇਵ ਕਰ ਦੇਣਾ ਤੇ ਤੁਹਾਡਾ ਸਾਰਾ ਕੁਝ ਸੈੱਟ ਹੋ ਜਾਣਾ ਵਾ। ਤੇ ਮੇਰਾ ਪਹਿਲਾਂ ਹੀ ਸੈੱਟ ਹੈ, ਤਾਂ ਕਰਕੇ ਕਲੋਜ਼ ਹੁੰਦੇ ਆ। ਤੇ ਹੁਣ ਚੱਲਦੇ ਆ ਫੇਰ ਇੱਕ ਦੂਸਰੀ ਸੈਟਿੰਗ ਦੇ ਵਿੱਚ। ਤਾਂ ਇੱਥੇ ਲਿਖਿਆ ਅਪਲੋਡ ਡਿਫਾਲਟ, ਇਹਨੂੰ ਪ੍ਰੈਸ ਕਰਨਾ। ਕਰਨ ਤੋਂ ਬਾਅਦ ਫੇਰ ਆਪਣੇ ਸਾਹਮਣੇ ਇੱਕ ਨਵਾਂ ਪੇਜ ਖੁੱਲ੍ਹ ਜਾਣਾ। ਆ ਵੇਖੋ ਜੀ, ਪਹਿਲੀ ਆਪਸ਼ਨ ਆਉਂਦੀ ਟਾਈਟਲ। ਦੇਖੋ ਜੀ, ਟਾਈਟਲ ਆਪਾਂ ਰੋਜ਼ ਨਵਾਂ ਨਵਾਂ ਪਾਉਣਾ ਹੁੰਦਾ, ਇਸ ਕਰਕੇ ਟਾਈਟਲ ਲਿਖਣ ਦੀ ਕੋਈ ਲੋੜ ਨਹੀਂ ਹੈ। ਤੇ ਦੂਜਾ ਆਊਗਾ ਡਿਸਕ੍ਰਿਪਸ਼ਨ, ਹੈ ਨਾ। ਇੱਥੇ ਅਗਰ ਆਪਾਂ ਇੱਕ ਵਾਰੀ ਡਿਸਕ੍ਰਿਪਸ਼ਨ ਪੂਰਾ ਲਿਖ ਦਿੱਤਾ ਨਾ, ਤਾਂ ਫਿਰ ਹਰ ਵੀਡੀਓ ਦੇ ਵਿੱਚ ਆਪੇ ਹੀ ਲੱਗ ਜਾਣੀ ਹੈ ਸਾਰੀਆਂ ਚੀਜ਼ਾਂ, ਆਪਾਂ ਨੂੰ ਦੁਬਾਰਾ ਦੁਬਾਰਾ ਲਿਖਣ ਦੀ ਲੋੜ ਨਹੀਂ ਪੈਂਦੀ, ਹੈ ਨਾ। ਸਬਸਕ੍ਰਾਈਬ, ਲਾਈਕ ਜਾਂ ਅਸੀਂ ਕਿਹੜੇ ਬਾਰੇ ਰਿਲੇਟਿਡ ਵੀਡੀਓ ਪਾਉਂਦੇ ਹਾਂ, ਉਹ ਚੀਜ਼ਾਂ ਲਿਖ ਕੇ ਤੁਸੀਂ ਇੱਥੇ ਸੈੱਟ ਕਰਕੇ ਰੱਖ ਛੱਡੋ ਤੇ ਬਾਕੀ ਤੇ ਆਪਣੇ ਚੈਨਲ ਬਾਰੇ ਥੋੜ੍ਹਾ ਬਹੁਤ ਦੱਸ ਸਕਦੇ ਜੇ। ਅਤੇ ਇੱਕ ਹੋਰ ਸੈਟਿੰਗ ਵਾਲੇ ਚੱਲਦੇ ਹਾਂ, ਐਡਵਾਂਸ ਸੈਟਿੰਗ। ਦੇਖੋ ਜੀ, ਇਹ ਬਹੁਤ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਤਾਂ ਹੈਗਾ ਕਿ ਆ ਪੰਜਾਬੀ ਲੈਂਗੁਏਜ ਹੈ ਨਾ, ਆਪਾਂ ਆਪਣੀ ਲੈਂਗੁਏਜ ਸਿਲੈਕਟ ਜ਼ਰੂਰ ਕਰਨੀ ਕਿ ਜਿੱਦਾਂ ਮੈਂ ਪੰਜਾਬੀ ਵਿੱਚ ਵੀਡੀਓ ਬਣਾਉਂਦੀ ਹਾਂ ਤਾਂ ਮੈਂ ਪੰਜਾਬੀ ਹੀ ਲਿਖਿਆ ਹੈ ਨਾ। ਤੇ ਦੂਜੀ ਆ ਟਾਈਟਲ ਅਤੇ ਡਿਸਕ੍ਰਿਪਸ਼ਨ, ਜੇ ਮੈਂ ਪੰਜਾਬੀ ਵਿੱਚ ਲਿਖਦੀ ਹਾਂ ਤੇ ਇਹ ਵੀ ਮੈਂ ਪੰਜਾਬੀ ਵਿੱਚ ਕੀਤਾ, ਕਿਉਂਕਿ ਮੈਂ ਇੰਗਲਿਸ਼ ਵੀ ਮਾਰ ਦਿੰਦੀ, ਪੰਜਾਬੀ ਜ਼ਿਆਦਾ ਮੇਨ ਕੰਮ ਹੈ ਪੰਜਾਬੀ ਦਾ ਹੈ ਨਾ। ਤੇ ਪੰਜਾਬੀ ਤੇ ਬਾਕੀ ਮੇਨ ਆਪਣੀ ਹੈਗੀ ਕੈਟਾਗਰੀ। ਤੇ ਆਹ ਵੇਖੋ ਜੀ, ਕੈਟਾਗਰੀ ਆਪਣੇ ਹਿਸਾਬ ਨਾਲ ਤੁਸੀਂ ਜਿਹੜੀ ਮਰਜ਼ੀ ਸੈੱਟ ਕਰ ਸਕਦੇ ਜੇ ਇੱਥੇ। ਤੇ ਮੇਰੀ ਹੈਗੀ ਐਜੂਕੇਸ਼ਨ। ਤੁਸੀਂ ਆਪਣੇ ਚੈਨਲ ਦੇ ਹਿਸਾਬ ਨਾਲ ਕੈਟਾਗਰੀ ਰੱਖਣੀ ਹੈ, ਜੋ ਤੁਹਾਡੇ ਚੈਨਲ ਦੇ ਅਕੋਰਡਿੰਗ ਕੰਟੈਂਟ ਹੈ ਤੁਸੀਂ ਉਹ ਕੈਟਾਗਰੀ ਰੱਖਣੀ। ਤੇ ਇਹ ਸੀ ਸਾਰੀਆਂ ਆਪਣੀਆਂ ਅੱਜ ਦੀਆਂ ਸੈਟਿੰਗ, ਚੈਨਲ ਮਤਲਬ ਕਿ ਬਣਾਉਣ ਤੋਂ ਬਾਅਦ ਜਿਹੜੀਆਂ ਸੈਟਿੰਗ ਕਰੀਦੀ ਉਹ ਆ। ਤੇ ਤੁਸੀਂ ਇਹ ਵੀਡੀਓ ਨੂੰ ਬਾਰ-ਬਾਰ ਦੇਖ ਕੇ ਤੇ ਆਪਣੀ ਚੈਨਲ ਦੀ ਸੈਟਿੰਗ ਕਰ ਸਕਦੇ ਜੇ। ਤੇ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਨੂੰ ਥੋੜ੍ਹੀ ਬਹੁਤ ਵੀ ਨੌਲੇਜ ਵਾਲੀ ਵੀਡੀਓ ਲੱਗੀ ਹੋਵੇ ਤਾਂ ਲਾਈਕ ਕਰ ਦਿਓ ਤੇ ਨਾਲ ਦੇ ਨਾਲ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸ ਕੇ ਜਾਇਓ ਜੀ।